ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਾਵਾਂਗੇ ਜੁਕੀਨੀ ਦੀ ਸਬਜ਼ੀ। ਇਹਦੇ ਵਾਸਤੇ ਆਪਾਂ ਤਿੰਨ ਪੀਸ ਲਏ ਜੁਕੀਨੀ ਦੇ, ਦੋ ਪਿਆਜ਼, ਦੋ ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ, ਉੱਪਰ ਧਨੀਆ ਪਾਵਾਂਗੇ। ਇਹਦੇ ਵਿੱਚ ਆਪਾਂ ਲੂਣ ਪਾਵਾਂਗੇ, ਹਲਦੀ, ਮਿਰਚਾਂ, ਗਰਮ ਮਸਾਲਾ ਤਾਂ ਭੁੰਨਿਆ ਜੀਰਾ। ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗੇ ਹਾਂ। ਇੱਦਾਂ ਆਪਾਂ ਪਹਿਲਾਂ ਜੁਕੀਨੀ ਕੱਟ ਲੈਣੀ ਹੈ, ਪੀਸ ਕੱਟ ਲੈਣੇ ਇਹਦੇ। ਹੁਣ ਇਹਦੇ ਆਪਾਂ ਇੱਦਾਂ ਪੀਸ ਕੱਟ ਲੈਣੇ ਆ, ਨਾ ਵੱਡੇ ਜ਼ਿਆਦਾ ਤੇ ਨਾ ਛੋਟੇ। ਹੁਣ ਆਪਾਂ ਪਿਆਜ਼ ਇੱਦਾਂ ਇੰਨੇ ਜ਼ਿਆਦਾ ਬਰੀਕ ਨਹੀਂ ਕੱਟਣੇ, ਬਸ ਇੱਦਾਂ ਪਤਲੇ ਪਤਲੇ ਕੱਟ ਲੈਣੇ ਆ। ਹੁਣ ਆਪਾਂ ਘਿਓ ਕੜਾਹੀ 'ਚ ਪਾ ਲਿਆ। ਇਹਦੇ 'ਚ ਇੱਕ ਚਮਚਾ ਆਪਾਂ ਛੋਟਾ ਜੀਰੇ ਦਾ ਪਾਤਾ, ਸਾਬਤਾ ਜੀਰਾ। ਹੁਣ ਆਪਾਂ ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ, ਇੱਕ ਚਮਚਾ ਆਪਾਂ ਇਹ ਪਾਤਾ। ਇਹ ਜਦੋਂ ਥੋੜ੍ਹਾ ਜਿਹਾ ਭੁੱਜ ਜਾਊਗਾ ਨਾ, ਫਿਰ ਆਪਾਂ ਇਹ 'ਚ ਪਿਆਜ਼ ਪਾਉਣੇ ਆ। ਅਦਰਕ ਲਸਣ ਭੁੱਜ ਗਿਆ, ਹੁਣ ਆਪਾਂ ਵਿੱਚ ਪਿਆਜ਼ ਪਾਉਣਾ। ਪਿਆਜ਼ ਆਪਣਾ ਭੁੱਜ ਗਿਆ, ਹੁਣ ਆਪਾਂ ਇੱਕ ਚਮਚਾ ਪਾਇਆ ਨਮਕ ਲੂਣ ਦਾ, ਅੱਧਾ ਚਮਚਾ ਪਾਇਆ ਮਿਰਚਾਂ ਦਾ, ਇੱਕ ਚਮਚਾ ਪਾਇਆ ਗਰਮ ਮਸਾਲਾ, ਇੱਕ ਚਮਚਾ ਪਾਇਆ ਹਲਦੀ ਦਾ। ਹੁਣ ਆਪਾਂ ਵਿੱਚ ਟਮਾਟਰ ਪਾਤੇ, ਨਾਲੇ ਹਰੀਆਂ ਮਿਰਚਾਂ ਪਾਤੀਆਂ। ਮਸਾਲਾ ਆਪਣਾ ਭੁੱਜ ਗਿਆ ਆ, ਹੁਣ ਆਪਾਂ ਵਿੱਚ ਸਬਜ਼ੀ ਲੱਗੇ ਪਾਉਣ। ਵਿੱਚ ਆਪਾਂ ਪਾਣੀ ਵੀ ਨਹੀਂ ਪਾਉਣਾ।
ਢੱਕ ਕੇ ਇਹਨੂੰ ਪੰਜ ਕੁ ਮਿੰਟ ਰੱਖਣਾ ਆ, ਬਸ ਫਿਰ ਸਬਜ਼ੀ ਤਿਆਰ ਹੋ ਜਾਣੀ ਹੈ। ਹੁਣ ਸਾਡੀ ਸਬਜ਼ੀ ਬਣ ਗਈ ਹੈ। ਹੁਣ ਇਹ 'ਚ ਆਪਾਂ ਧਨੀਆ ਪਾਈਏ। ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਇਹ ਦਸ ਮਿੰਟ ਦੇ ਵਿੱਚ ਵਿੱਚ ਬਣ ਜਾਂਦੀ ਹੈ। ਇਹ ਖਾਣ ਲਈ ਜੁਕੀਨੀ ਜਿਹੜੀ ਹੈ ਬਹੁਤ ਸਿਹਤ ਲਈ ਵੀ ਬਹੁਤ ਲਾਭਦਾਇਕ ਆ। ਤਾਂ ਇਹ ਸਬਜ਼ੀ ਬਣਾਓ ਤੇ ਸਾਰੇ ਖਾਓ। ਜੇ ਤੁਹਾਨੂੰ ਸਾਡੀਆਂ ਬਣਾਈਆਂ ਵੀਡੀਓ ਪਸੰਦ ਆਉਂਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।